ਸੜਕਾਂ ਤੇ ਫੁੱਟਦੇ ਸ਼ੋਰ ਨੂੰ ਬੀਕੇਯੂ ਏਕਤਾ ਜਾਤ ਲੜਦੇ ਲੋਕਾਂ ਦੇ ਏਕਤਾ ਜਿੰਦਾਬਾਦ। ਸਾਡਾ
ਨੂੰ ਗੁੰਮਰਾਹ ਕਰਨ ਵਾਲੀ ਸਰਕਾਰ ਮੁਰਦਾਬਾਦ। ਸਿੱਖਿਆ ਦੇ ਨਾਂ ਤੇ ਗੁੰਮਰਾਹ ਕਰਨ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਦੇ ਕਿਸਾਨਾਂ
ਮਾਮਲੇ ਨਹੀਂ, ਉਹ ਕਹਿਣਾ ਕੀ ਚਾਹੁੰਦੇ ਨੇ, ਸਾਨੂੰ ਤਾਂ ਇਹ ਨਹੀਂ ਪਤਾ। ਫਿਰ ਦੂਜੀ ਗੱਲ ਹੋਰ ਹੈ, ਇਹ ਉੱਥੇ ਆਏ ਨੇ ਇਕੱਠੇ ਹੋ ਕੇ ਚੌਧਰੀ, ਤੇ ਮੈਂ ਕਿਤੇ ਪਾਕਿਸਤਾਨ ਚੋਂ ਆਇਆ? ਮੈਂ ਲਹਿਰੇ ਤੋਂ ਆਇਆ। ਆ ਜਾਣ ਮੇਰੇ ਕੋਲੇ, ਉੱਥੇ ਗੱਲ ਕਰ ਲੈਣ। ਇਹ ਸਿਰਫ ਤੇ ਸਿਰਫ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੇ ਨੇ। ਆਹ ਸਾਰੇ ਲੋਕ ਖੜੇ ਨੇ ਪਿੰਡ ਦੇ, ਇਹਨਾਂ ਪਿੰਡ ਦੇ ਨੇ ਉਰੇ ਕਿਹਾ ਸੀ ਵੀ ਖਬਰਦਾਰ ਜੇ ਇੱਥੇ ਗੱਲ ਕੀਤੀ। ਆਂਦੇ ਕਿੱਥੋਂ ਨੇ, ਮੈਨੂੰ ਤਾਂ ਇਹ ਨਹੀਂ ਪਤਾ। ਇੱਥੇ ਪਿੰਡ ਦੇ ਤਾਂ ਤਿੰਨ ਬੰਦੇ ਸੀ ਉਹਨਾਂ ਦੇ ਵਿੱਚ। ਬੱਲਰੇ ਪਿੰਡ ਦੇ ਵਿੱਚ ਆਏ, ਲੋਕਾਂ ਨੇ ਭਜਾਏ ਵੀ ਇੱਥੇ ਤੇ ਸਰਕਾਰ ਸਾਨੂੰ ਕੁਝ ਦੇਣ ਆ ਰਹੀ ਹੈ, ਮੰਤਰੀ ਕੁਝ ਕਰਨ ਆ ਰਿਹਾ ਹੈ, ਤੇ ਤੁਸੀਂ ਆਪਦੀ ਚੌਧਰਬਾਜ਼ੀ ਕਰਦੇ ਹੋ। ਇਹ ਕੋਈ ਕਿਸਾਨਾਂ ਦੇ ਹਿਤੈਸ਼ੀ ਨਹੀਂ, ਇਹ ਕਿਸਾਨਾਂ ਦੇ ਦੁਸ਼ਮਣ ਨੇ। ਜੇ ਕਿਸਾਨਾਂ ਦੇ ਹਿਤੈਸ਼ੀ ਹੁੰਦੇ, ਅੱਜ ਜਦੋਂ ਪਿਛਲੇ 20 ਦਿਨਾਂ ਤੋਂ ਪਹਿਲਾਂ ਸਾਡੇ ਪਾਣੀਆਂ ਤੇ ਹਰਿਆਣਾ ਸਰਕਾਰ ਕੇਂਦਰ ਸਰਕਾਰ ਦੀ ਮਦਦ ਦੇ ਨਾਲ ਡਾਕਾ ਮਾਰਨ ਜਾ ਰਹੀ ਸੀ, ਤੇ ਉਦੋਂ ਕਿੱਥੇ ਗਏ ਸੀ ਇਹ? ਉਦੋਂ ਤਾਂ ਆ ਕੇ ਨਹੀਂ ਖੜੇ। ਉਦੋਂ ਕਹਿੰਦੇ ਵੀ ਕਿਸਾਨੀ ਤੇ ਡਾਕਾ ਪੈ ਰਿਹਾ, ਪਾਣੀ ਕਿਹਦੇ ਲਈ ਵਰਤਿਆ ਜਾਂਦਾ? ਉਦੋਂ ਤਾਂ ਆ ਕੇ ਨਹੀਂ ਖੜੇ, ਇੱਥੇ ਆ ਕੇ ਖੜ ਜਾਂਦੇ ਨੇ ਇਹ। ਕੋਈ ਸਰਕਾਰ ਨਾ ਦਬਦੀ ਆ, ਨਾ ਸਰਕਾਰ ਕਿਸੇ ਗੱਲ ਤੋਂ ਝੁਕਦੀ ਹੈ। ਪੰਜਾਬ ਸਰਕਾਰ ਲੋਕਾਂ ਦੇ ਹਿੱਤਾਂ ਦੇ ਲਈ ਖੜੀ ਹੈ, ਖੜੀ ਰਹੂਗੀ।
ਤੇ ਦੋਵੇਂ ਬਾਰਡਰਾਂ ਦੇ ਉੱਤੋਂ ਇਹਨਾਂ ਨੇ ਕਰੋੜਾਂ ਦਾ ਸਮਾਨ ਉੱਥੋਂ ਖੁਰਦ-ਬੁਰਦ ਕਰਿਆ। ਸਰਕਾਰ ਨੇ ਨਾਲ ਰਲ ਕੇ, ਪ੍ਰਸ਼ਾਸਨ ਨੇ ਨਾਲ ਰਲ ਕੇ ਸਾਡੀਆਂ 40 ਤੱਕ ਟਰਾਲੀਆਂ ਨੇ ਜਿਹੜੀਆਂ ਅਜੇ ਤੱਕ ਨਹੀਂ ਲੱਭੀਆਂ ਹੈਗੀਆਂ। ਸਾਡਾ ਕਰੋੜਾਂ ਦਾ ਸਮਾਨ ਹੈ ਜਿਹੜਾ, ਉਹਦੇ ਬਾਰੇ ਪੁੱਛਦੇ ਸੀ ਵੀ ਸਰਕਾਰ ਨੂੰ ਉਹਦੇ ਬਾਰੇ ਕੀ ਕੀਤਾ ਜੀ। ਸਾਡੇ ਜਿਵੇਂ ਉੱਥੇ ਸੂਬੇ ਦੇ ਆਗੂ ਨੇ, ਉਹਨਾਂ ਨੂੰ ਕੁੱਟਿਆ ਗਿਆ ਉੱਥੇ ਸ਼ੰਭੂ ਬਾਰਡਰ ਦੇ ਉੱਪਰ, ਸ਼ੰਭੂ ਥਾਣੇ ਦੇ ਇੰਚਾਰਜ ਹਰਪ੍ਰੀਤ ਸਿੰਘ ਨੇ। ਅੱਗੇ ਪ੍ਰੋਗਰਾਮ ਵੀ ਜਾਰੀ ਰਹਿਣਗੇ ਜੀ, ਜਿੰਨਾ ਚਿਰ ਸਾਡੀਆਂ ਜਿਹੜੀਆਂ ਗੱਲਾਂ ਦੇ, ਸਵਾਲਾਂ ਦੇ ਜਵਾਬ ਨੇ ਉਹ ਇਹ ਨਹੀਂ ਦਿੰਦੇ ਹੈਗੇ, ਖੜ ਕੇ ਸਾਡੀ ਗੱਲ ਨਹੀਂ ਸੁਣਦੇ, ਇਹਨਾਂ ਦਾ ਇਸ ਤਰ੍ਹਾਂ ਹੀ ਵਿਰੋਧ ਜਾਰੀ ਰਹੂਗਾ। ਜੇ ਫਿਰ ਵੀ ਇਹ ਸਾਡੇ ਨਾਲ ਇਸ ਤਰ੍ਹਾਂ ਗ੍ਰਿਫਤਾਰੀਆਂ ਕਰਦੇ ਨੇ, ਧੱਕੇ ਕਰਦੇ ਨੇ, ਤਾਂ ਆਉਣ ਵਾਲੇ 2027 ਦੇ ਵਿੱਚ ਐਦੂੰ ਵੀ ਚੌਗੁਣਾ ਵਿਰੋਧ ਇਹਨਾਂ ਦਾ ਅਸੀਂ ਪਿੰਡਾਂ 'ਚ ਕਰਾਂਗੇ।